ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਸੋ ਜਿੱਦਾਂ ਕਿ ਸਾਰਿਆਂ ਨੂੰ ਪਤਾ ਹੈ, ਸਰਦੀਆਂ ਦਾ ਮੌਸਮ ਹੋ ਗਿਆ ਹੈ ਸਟਾਰਟ ਤੇ ਸਰਦੀਆਂ ਵਾਲੀਆਂ ਸਬਜ਼ੀਆਂ ਵੀ ਬਾਜ਼ਾਰ ਵਿੱਚ ਆ ਚੁੱਕੀਆਂ ਨੇ। ਸੋ ਅੱਜ ਅਸੀਂ ਤੁਹਾਡੇ ਨਾਲ ਮੇਥੀ ਦੀ ਸਬਜ਼ੀ ਦੀ ਰੈਸਿਪੀ ਸ਼ੇਅਰ ਕਰਾਂਗੇ, ਸੋ ਵੀਡੀਓ ਨੂੰ ਪੂਰੀ ਦੇਖਿਓ। ਤੇ ਇਹ ਸਬਜ਼ੀ ਅਸੀਂ ਚੁੱਲ੍ਹੇ ਤੇ ਬਣਾਵਾਂਗੇ ਕਿਉਂਕਿ ਚੁੱਲ੍ਹੇ ਦੀ ਸਬਜ਼ੀ ਦਾ ਸਵਾਦ ਵੱਖਰਾ ਹੀ ਹੁੰਦਾ ਹੈ। ਸਭ ਤੋਂ ਪਹਿਲਾਂ ਅਸੀਂ ਇੱਕ ਬੇਸਿਕ ਤੜਕਾ ਤਿਆਰ ਕੀਤਾ। ਕੜਾਹੀ ਵਿੱਚ ਤੇਲ ਪਾ ਕੇ ਜੀਰਾ, ਅਦਰਕ ਤੇ ਗੰਢਿਆਂ ਨੂੰ ਚੰਗੀ ਤਰ੍ਹਾਂ ਭੁੰਨ ਲਿਆ। ਉਸ ਤੋਂ ਬਾਅਦ ਅਸੀਂ ਟਮਾਟਰ ਤੇ ਮਿਰਚਾਂ ਨੂੰ ਵੀ ਚੀਰ ਲਿਆ ਤੇ ਸਾਰੇ ਮਸਾਲੇ ਇਕੱਠੇ ਹੀ ਇੱਕ ਢੱਕਣ ਵਿੱਚ ਪਾ ਲਏ, ਜਿਹਦੇ ਵਿੱਚ ਹਲਦੀ, ਲੂਣ, ਮਸਾਲੇ ਸਭ ਕੁਝ ਇਕੱਠਾ ਰਲਿਆ ਹੋਇਆ ਸੀ। ਤੇ ਇਹਨਾਂ ਸਾਰਿਆਂ ਨੂੰ ਵੀ ਅਸੀਂ ਜਿਹੜਾ ਹੈ ਆਪਣੇ ਤੜਕੇ ਵਿੱਚ ਪਾ ਕੇ ਤੇ ਭੁੰਨ ਲੈਣਾ ਹੈ। ਕੁਝ ਚਿਰ ਤੱਕ ਇਹਨਾਂ ਨੂੰ ਵੀ ਅਸੀਂ ਪਕਾਉਣਾ ਹੈ। ਜਿੱਦਾਂ ਕਿ ਤੁਸੀਂ ਦੇਖ ਰਹੇ ਹੋ ਕਿ ਮੈਂ ਸਾਰੇ ਮਸਾਲੇ ਇਕੱਠੇ ਹੀ ਪਾ ਦਿੱਤੇ ਨੇ। ਹਲਦੀ ਦਾ ਸਵਾਦ ਥੋੜ੍ਹਾ ਕੱਚਾ ਰਹਿ ਜਾਂਦਾ ਹੈ, ਇਸ ਕਰਕੇ ਅਸੀਂ ਥੋੜ੍ਹਾ ਟਾਈਮ ਤੱਕ ਇਹਨੂੰ ਪਕਾ ਲਵਾਂਗੇ। ਉੱਧਰ ਆਪਾਂ ਆਪਣੀ ਮੇਥੀ ਨੂੰ ਵੀ ਜਿਹੜਾ ਹੈ ਚੀਰ ਲਵਾਂਗੇ। ਮੇਥੀ ਨੂੰ ਚੀਰਨ ਲਈ ਅਸੀਂ ਜਿਹੜਾ ਹੈ ਕਰਦ ਦਾ ਇਸਤੇਮਾਲ ਨਹੀਂ ਕਰਦੇ ਪਏ, ਤੁਸੀਂ ਚਾਹੋ ਤਾਂ ਕਰਦ ਦਾ ਇਸਤੇਮਾਲ ਕਰ ਸਕਦੇ ਹੋ। ਉੱਧਰ ਸਾਡਾ ਤੜਕਾ ਬੜਾ ਵਧੀਆ ਪੱਕ ਚੁੱਕਿਆ ਹੈ, ਸਮੈਲ ਬਹੁਤ ਵਧੀਆ ਆ ਰਹੀ ਆ। ਤੇ ਅਸੀਂ ਛੋਟੇ ਛੋਟੇ ਬਰੀਕ ਬਰੀਕ ਆਲੂ ਚੀਰ ਲਏ ਨੇ ਤੇ ਬਰੀਕ ਬਰੀਕ ਚੀਰਨੇ ਨੇ ਤੇ ਉਹਨਾਂ ਨੂੰ ਬਾਅਦ ਵਿੱਚ ਚੰਗੀ ਤਰ੍ਹਾਂ ਪਾਣੀ ਦੇ ਨਾਲ ਵਾਸ਼ ਕਰ ਲੈਣਾ ਹੈ ਤੇ ਆਲੂਆਂ ਨੂੰ ਵੀ ਜਿਹੜਾ ਅਸੀਂ ਆਪਣੇ ਤੜਕੇ ਵਿੱਚ ਪਾ ਕੇ ਤੇ ਮਿਕਸ ਕਰ ਦੇਵਾਂਗੇ। ਤੇ ਪਾਣੀ ਅਸੀਂ ਬਿਲਕੁਲ ਘੱਟ ਪਾਉਣਾ ਹੈ, ਬਿਲਕੁਲ ਨਾ ਦੇ ਬਰਾਬਰ। ਆਲੂ ਜਿਹੜੇ ਨੇ ਸੇਕ ਦੇ ਨਾਲ ਹੀ ਪੱਕ ਜਾਣਗੇ। ਫਿਰ ਅਸੀਂ ਉੱਤੇ ਕੋਈ ਢੱਕਣ ਦੇ ਦੇਣਾ ਹੈ ਤੇ ਆਲੂਆਂ ਨੂੰ ਪੱਕਣ ਦੇਣਾ ਹੈ। ਉੱਧਰ ਆਪਣੀ ਮੇਥੀ ਵੀ ਚੰਗੀ ਤਰ੍ਹਾਂ ਕਟਾਈ ਹੋ ਗਈ ਸੀ, ਅਸੀਂ ਵਾਸ਼ ਕਰ ਲਿਆ ਸੀ ਤੇ ਹੁਣ ਆਲੂ ਵੀ ਪੱਕ ਚੁੱਕੇ ਨੇ ਕੁਝ ਹੱਦ ਤੱਕ ਤੇ ਮੇਥੀ ਨੂੰ ਵੀ ਵਿੱਚੇ ਪਾ ਕੇ ਤੇ ਸਾਰੀ ਸਬਜ਼ੀ ਨੂੰ ਰਲਾ ਦੇਵਾਂਗੇ ਤੇ ਮੇਥੀ ਨੂੰ ਵੀ ਕੁਝ ਟਾਈਮ ਤੱਕ ਪੱਕਣ ਦੇਵਾਂਗੇ। ਤੁਸੀਂ ਸਾਰੀ ਸਬਜ਼ੀ ਨੂੰ ਚੰਗੀ ਤਰ੍ਹਾਂ ਰਲਾ ਲਿਓ ਤਾਂ ਜੋ ਜਿਹੜਾ ਆਲੂ ਹੈ ਨੀਚੇ ਨਾ ਰਹਿ ਜਾਣ ਤੇ ਸਾਰੀ ਸਬਜ਼ੀ ਇਕੁਅਲੀ ਪੱਕ ਸਕੇ। ਸੋ ਉਸ ਤੋਂ ਬਾਅਦ ਇਹਦੇ ਉੱਤੇ ਵੀ ਅਸੀਂ ਆਪਣੀ ਢੱਕਣ ਦੇ ਦੇਵਾਂਗੇ। 4 ਤੋਂ 5 ਮਿੰਟ ਤੱਕ ਵੇਟ ਕਰਾਂਗੇ ਤੇ ਸਬਜ਼ੀ ਸਾਡੀ ਤਿਆਰ ਹੈ। ਬੜੇ ਹੀ ਆਸਾਨ ਤਰੀਕੇ ਨਾਲ ਇਹ ਸਬਜ਼ੀ ਬਣ ਜਾਂਦੀ ਹੈ ਤੇ ਚੁੱਲ੍ਹੇ ਤੇ ਬਣਾਈ ਸਬਜ਼ੀ ਦਾ ਤਾਂ ਸਵਾਦ ਹੀ ਵੱਖਰਾ ਹੁੰਦਾ ਹੈ। ਸੋ ਸਾਰੇ ਜਣੇ ਟਰਾਈ ਕਰਕੇ ਜ਼ਰੂਰ ਦੇਖਿਓ। ਇਸ ਤਰ੍ਹਾਂ ਦੀਆਂ ਹਰੀਆਂ ਸਬਜ਼ੀਆਂ ਘਰੇ ਖਾਓ, ਤੰਦਰੁਸਤ ਰਹੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।